ਭਾਜਪਾ ਕੀ ਔਰ ਸੇ ਮੈਂਬਰਸ਼ਿਪ ਕੀ ਸ਼ੁਰੂਆਤ ਮਾਨਸਾ। पंजाब के जनरल सेक्रेटरी दयाल दास सोढी भारतीय जनता पार्टी की ओर से जो मेंबरशिप शुरू की है उन उसी के तहत आज मानसा में भी मेंबरशिप का उद्घाटन किया और काफ़ी मात्रा में लोगों ने मिस कॉल कर अपने आप को भारतीय जनता पार्टी का मेंबर बनाया और उनके भारतीय जनता पार्टी की ओर से मेंबरशिप कार्ड जारी किया। क्या कहना है यहाँ पे पंजाब जनरल सेक्रेटरी दयाल सिंह सो- सोढी का?
ਇੱਕ ਇੱਕ ਸੀਟ ਕਰ ਲਓ।
ਇੱਧਰ ਆ ਜਾਓ ਨਾ,
ਹਾਂਜੀ,
ਤੁਸੀਂ ਇੱਥੇ ਆਓ।
ਕਿਵੇਂ ਹੈਗੀ ਹੈ? ਆਪਾਂ ਨਾ ਹੁਣ ਆਪੋ ਆਪਣੀ ਸੀਟ ਤੇ ਸਾਰੇ ਖੜੇ ਹੋ ਕੇ ਮਿਸ ਕਾਲ ਕਰੀਏ ਤੇ ਨਹੀਂ ਲੈ ਲੈ
ਆਪਾਂ ਇੱਕ ਵਾਰ ਸਾਰੇ ਮੋਬਾਈਲ ਤੇ ਨਾ ਆਪਾਂ ਮਿਸ ਕਾਲ ਆਪਣੇ ਮੋਬਾਈਲ ਤੇ ਜ਼ੀਰੋ ਦੋ ਹਜ਼ਾਰ ਚੌਵੀ ਜਿਹੜਾ ਨੰਬਰ ਡਾਇਲ ਕਰ ਲਓ ਸਾਰੇ ਨੇ।
ਦੁਬਾਰਾ ਦੁਬਾਰਾ। ਹਾਂਜੀ, ਸਾਰੇ ਅਸੀਂ ਕਰਾਂਗੇ।
ਮੋਬਾਈਲ ਤੇ ਤੁਹਾਨੂੰ ਫੋਟੋ ਵਾਸਤੇ ਆ ਜਾਓ ਜੀ, ਆਇਓ।
ਆਜੋ ਜੀ, ਆਓ।
ਅਠਾਸੀ ਡਬਲ ਜ਼ੀਰੋ।
ਕਰ
ਹਾਂਜੀ,
ਹਾਂਜੀ, double eight double zero double zero ਦੋ ਹਜ਼ਾਰ ਚੌਵੀ।
ਇਹ 'ਚ ਤੁਹਾਨੂੰ ਮੈਂ ਇੱਕ ਅ, ਉਹ ਆ ਜਾਊਗਾ।
ਜਿਹਦੇ ਬਣੇ ਹੋਏ, ਮਤਲਬ ਬਣ ਗਿਆ ਨਾਲ ਦੀ ਨਾਲ, ਉਹ ਆਪਣਾ ਕਾਰਡ ਵੀ ਸ਼ੋਅ ਕਰ ਦੇ ਵੀ ਮੈਂ ਬਣ ਗਿਆ।
ਆ ਗਿਆ ਕਾਰਡ?
ਆ ਲੈ ਲਓ ਜੀ। ਕਾਰਡ ਬਣ ਗਏ। ਮੈਂਬਰਸ਼ਿਪ ਨੰਬਰ ਆ ਗਿਆ ਨਾ, ਉਹਦੇ ਉੱਤੇ ਕਾਰਡ ਦੇ ਡਾਊਨਲੋਡ ਦੀ ਆਪਸ਼ਨ ਆਉਂਦੀ। ਬਹੁਤ ਬਹੁਤ ਧੰਨਵਾਦ ਸਰ।
ਆ ਗਿਆ ਤੁਹਾਡਾ ਜੀ? ਦਿਖਾਇਓ, ਸ਼ੋ ਕਰੇ ਮਾੜਾ ਜਿਹਾ।
ਆ ਸ਼ੋਅ ਕਰ ਦਿੰਦੇ ਨੇ ਜਿਹੜੇ ਕਾਰਡ ਬਣ ਗਏ। ਸੋ ਇਸ ਕਰਕੇ ਜਿਹੜੇ ਨਵੇਂ ਮੈਂਬਰ ਬਣੇ ਆ, ਸਾਰਿਆਂ ਨੂੰ ਵਧਾਈ ਹੋਵੇ। ਤੁਸੀਂ ਵੀ ਦਿਖਾ ਦਿਓ। ਆ ਦੇਖੋ, ਇਹ ਇਹਨਾਂ ਨੂੰ ਅੱਜ ਅਸੀਂ ਮੈਂਬਰ ਬਣਾਇਆ, ਲਾਂਚ ਕੀਤਾ ਹੈ, ਜ਼ਿਲ੍ਹਾ ਪ੍ਰਧਾਨ ਜੀ ਨੂੰ।
ਹੁਣ ਫਿਰ ਆਏ ਨਾ, ਤੁਸੀਂ ਪਹਿਲਾਂ ਮੈਂਬਰ ਹੋ, ਨੰਬਰ ਆ ਗਿਆ ਹੁਣ ਮੈਂਬਰ ਦਾ।
ਚੱਲ ਧਾਲੀਵਾਲ ਦਾ ਤੁਸੀਂ ਕਰ ਲਿਓ ਸਾਰੇ, ਹਨਾ?
ਕਰ ਲਾ ਧਾਲੀਵਾਲ ਸਾਹਿਬ।
ਹਾਂਜੀ।
ਅੱਜ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮੈਂਬਰਸ਼ਿਪ ਦੀ ਸ਼ੁਰੂਆਤ ਕਰਨ ਵਾਸਤੇ ਸਾਡੇ ਵਿੱਚ ਸਾਡੇ ਪੰਜਾਬ ਦੇ ਜਨਰਲ ਸਕੱਤਰ ਸਰਦਾਰ ਦਿਆਲ ਦਾਸ ਸੋਢੀ ਜੀ ਆਏ ਨੇ ਤੇ ਸਾਡੇ ਸਾਰੇ ਪੰਜਾ ਮਾਨਸਾ ਜ਼ਿਲ੍ਹੇ ਦੇ ਜ਼ਿਲ੍ਹਿਆਂ ਦੇ ਜਿੰਨੇ ਸਾਰੇ ਅਹੁਦੇਦਾਰ ਨੇ, ਉਹਨਾਂ ਨੂੰ ਅੱਜ ਇਸ ਮੀਟਿੰਗ 'ਚ ਬੁਲਾਇਆ ਗਿਆ। ਤੇ ਅੱਜ ਸਾਡੇ ਵਿੱਚ ਜਿਹੜੇ ਦਿਆਲ ਦਾਸ ਸੋਢੀ ਜੀ ਸਾਡੇ ਜਨਰਲ ਸੈਕਟਰੀ ਦੇ ਜ਼ੋਨਲ ਦੇ ਪ੍ਰਭਾਰੀ ਵੀ ਨੇ ਸਾਡੇ, ਉਹ ਇਸ ਮੈਂਬਰਸ਼ਿਪ ਦਾ ਅੱਜ ਸ਼ੁਭ ਆਰੰਭ ਕਰਨਗੇ। ਤੇ ਮੈਂ ਹੁਣ ਸੋਢੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਸਾਡੇ ਨਾਲ ਆਪਣੀ ਗੱਲਬਾਤ ਕਰਨ। ਸੋਢੀ ਸਾਹਿਬ।
ਅ, ਦੇਖੋ, ਇਸ ਤਰ੍ਹਾਂ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮੈਂਬਰਸ਼ਿਪ ਸ਼ੁਰੂ ਹੋ ਰਹੀ ਹੈ, ਉਸ ਮੈਂਬਰਸ਼ਿਪ ਦਾ ਆਗਾਜ਼ ਦੋ ਸਤੰਬਰ ਨੂੰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਸਾਡੇ ਰਾਸ਼ਟਰੀ ਪ੍ਰਧਾਨ ਜੇ ਪੀ ਨੱਡਾ ਜੀ ਤੋਂ ਆਪਣੀ ਨਵੀਂ ਮੈਂਬਰਸ਼ਿਪ ਲੈ ਕੇ ਉਹ ਦੋ ਸਤੰਬਰ ਨੂੰ ਪ੍ਰੋਗਰਾਮ ਸ਼ੁਰੂ ਕੀਤਾ ਹੈ।
ਔਰ ਕੱਲ੍ਹ ਸਾਡੇ ਸੂਬਾ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ, ਜਿਨ੍ਹਾਂ ਨੇ ਚੰਡੀਗੜ੍ਹ ਕੱਲ੍ਹ ਆਪਣੀ ਮੈਂਬਰਸ਼ਿਪ ਲੈ ਕੇ ਔਰ ਸਾਡੇ ਜਿੰਨੇ ਵੀ ਪੰਜਾਬ ਦੇ ਸਾਰੇ ਅਹੁਦੇਦਾਰ ਨੇ, ਸਾਡੇ ਪੰਜਾਬ ਦੇ ਜਿੰਨੇ ਵੀ X M L A, M P Bharatiya Janata party ਦੇ ਨੇ, ਕੱਲ੍ਹ ਚੰਡੀਗੜ੍ਹ ਵਿਖੇ ਉਹਨਾਂ ਨੇ ਆਪਣੀ ਮੈਂਬਰਸ਼ਿਪ ਲਈ ਹੈ। ਔਰ ਅੱਜ ਪਾਰਟੀ ਨੇ ਹਰ ਇੱਕ ਡਿਸਟ੍ਰਿਕਟ ਲੈਵਲ ਤੇ, ਜਿਹਦੇ ਤਹਿਤ ਅੱਜ ਜ਼ਿਲ੍ਹਾ ਮਾਨਸਾ ਦੀ ਵੀ ਜਿਹੜੀ ਮੈਂਬਰਸ਼ਿਪ ਹੈ ਉਹ ਲਾਂਚ ਹੋਣ ਜਾ ਰਹੀ ਹੈ। ਉਹ ਮੈਂਬਰਸ਼ਿਪ ਨੂੰ ਲਾਂਚ ਕਰਨ ਵਾਸਤੇ ਅਸੀਂ ਅੱਜ ਇੱਥੇ ਸਾਰੇ ਇਕੱਠੇ ਹੋਏ ਹਾਂ। ਅੱਜ ਮੈਂ ਜਿਹੜੇ ਸਾਡੇ ਜ਼ਿਲ੍ਹਾ ਪ੍ਰਧਾਨ ਹੈ ਰਕੇਸ਼ ਜੀ, ਸਾਡੇ ਪ੍ਰਦੇਸ਼ ਦੇ ਮੈਂਬਰ ਬੈਠੇ ਨੇ ਮੱਖਣ ਜੀ, ਮੈਂ ਜਿੰਨੀ ਵੀ ਸੀਨੀਅਰ ਲੋਕ ਨੇ ਔਰ ਸਾਡੇ ਜ਼ਿਲ੍ਹੇ ਦੇ ਅਹੁਦੇਦਾਰ ਨੇ, ਸਾਡੇ ਸਰਕਲਾਂ ਦੇ ਪ੍ਰਧਾਨ ਨੇ, ਅੱਜ ਸਾਰੇ ਅਸੀਂ ਇੱਥੇ ਜਿਹੜੀ ਮੈਂਬਰਸ਼ਿਪ ਮੈਂ ਉਹਨਾਂ ਨੂੰ ਦਿਵਾਉਣ ਆਇਆ। ਔਰ ਅਸੀਂ ਜਿਹੜਾ double eight double zero double zero ਦੋ ਹਜ਼ਾਰ ਚੌਵੀ ਨੰਬਰ ਹੈ ਉਹ ਡਾਇਲ ਕਰਕੇ ਅਸੀਂ ਸਾਰਿਆਂ ਨੂੰ ਮੈਂਬਰਸ਼ਿਪ ਅੱਜ ਜਿਹੜੀ ਹੈਗੀ ਹੈ ਸ਼ੁਰੂਆਤ ਕਰ ਦੇਣੀ ਹੈ। ਔਰ ਉਸ ਤੋਂ ਬਾਅਦ ਫਿਰ ਅਸੀਂ ਮੰਡਲ ਲੈਵਲ ਤੇ, ਸ਼ਕਤੀ ਕੇਂਦਰ ਤੇ ਔਰ ਬੂਥਾਂ ਤੇ ਜਾ ਕੇ ਟੋਲੀਆਂ ਬਣਾ ਕੇ ਜੋ ਸਾਡੀ ਰਣਨੀਤੀ ਬਣੀ ਹੈ ਉਹ ਅਸੀਂ ਮੈਂਬਰਸ਼ਿਪ ਕਰਾਂਗੇ। ਔਰ ਦੇਖਣ ਦੇ ਵਿੱਚ ਇਹ ਆਇਆ ਕਿ ਬਹੁਤ ਲੋਕਾਂ ਦੇ ਫੋਨ ਆ ਰਹੇ ਨੇ, ਕਿਉਂਕਿ ਜਿਹੜੀ ਮੈਂਬਰ ਦਾ ਜਿਹੜਾ ਨੰਬਰ ਹੈ ਸਾਡਾ ਮੈਂਬਰਸ਼ਿਪ ਦਾ ਉਹ ਚਾਲੂ ਹੋ ਗਿਆ ਔਰ ਬੜੇ ਲੋਕ ਮੈਂਬਰਸ਼ਿਪ ਕਰ ਰਹੇ ਨੇ, ਲੇਕਿਨ ਜਿਹੜੀ ਸਾਈਟ ਹੈ ਉਹ ਬਿਜੀ ਹੋਣ ਕਰਕੇ ਕੁਝ ਲੋਕਾਂ ਦੇ ਇੰਨੇ ਫੋਨ ਆਉਂਦੇ ਨੇ ਜੀ ਸਾਨੂੰ ਦੱਸੋ ਅਸੀਂ ਮੈਂਬਰ ਬਣਨਾ, ਓ ਟੀ ਪੀ ਨਹੀਂ ਆ ਰਿਹਾ। ਉਹ ਸਾਰੀ ਜਿਹੜੀ ਹੈਗੀ ਹੈ ਰਣਨੀਤੀ ਬਣੀ ਹੋਈ ਹੈ, ਉਹਦੇ ਤਹਿਤ ਮੈਂਬਰਸ਼ਿਪ ਸ਼ੁਰੂ ਹੋ ਚੁੱਕੀ ਹੈ। ਔਰ ਮੈਨੂੰ ਪੂਰਨ ਹੰਗਾ ਮਤਲਬ ਆਸ ਹੈ ਕਿ ਭਾਰਤੀ ਜਨਤਾ ਪਾਰਟੀ ਜਿੱਥੇ ਦੇਸ਼ ਦੇ ਵਿੱਚ ਦਸ ਕਰੋੜ ਨਵੀਂ ਮੈਂਬਰਸ਼ਿਪ ਬਣਾਉਣ ਦਾ ਟੀਚਾ ਮਿੱਥਿਆ ਹੈ ਔਰ ਪੰਜਾਬ ਦੇ ਵਿੱਚ ਅਸੀਂ ਲਗਭਗ ਪੰਜਾਹ ਲੱਖ ਦੇ ਕਰੀਬ ਨਵੇਂ ਮੈਂਬਰ ਬਣਾਉਣ ਦਾ ਟੀਚਾ ਮਿੱਥਿਆ ਹੈ ਔਰ ਹਰ ਬੂਥ ਤੇ ਦੋ ਸੌ ਮੈਂਬਰ ਬਣਾਉਣਾ ਹੈ, ਉਹਦੇ ਲਈ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਆਪਣਾ ਟਾਰਗੇਟ ਪੂਰਾ ਕਰ ਲਵਾਂਗੇ।
ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਚੋਣਾਂ ਆ ਰਹੀਆਂ ਨੇ ਵਿੱਚ ਆਮ ਆਦਮੀ ਪਾਰਟੀ ਦਾਅਵਾ ਕਰ ਰਹੀ ਹੈ ਵੀ ਅਸੀਂ ਫਿਰ ਦੁਬਾਰਾ ਮਤਲਬ ਕਿ ਸੱਤਾ 'ਚ ਆਵਾਂਗੇ।
ਦੇਖੋ, ਜਿਹੜੀ ਆਮ ਆਦਮੀ ਪਾਰਟੀ ਦੀ ਪਰਫਾਰਮੈਂਸ ਹੈ, ਜੇ ਅਸੀਂ ਲੋਕ ਸਭਾ ਦਾ ਇਲੈਕਸ਼ਨ ਵੇਖਦੇ ਹਾਂ ਤਾਂ ਉਹ ਤਿੰਨ ਸੀਟਾਂ ਤੇ ਆ ਗਏ ਨੇ ਤੇ ਤਿੰਨ ਸੀਟਾਂ ਦਾ ਭਾਵ ਹੈ ਕਿ ਸਤਾਈ ਸੀਟਾਂ ਤੇ। ਔਰ ਜਿਹੜਾ ਅੱਜ ਉਹਨਾਂ ਦਾ ਗ੍ਰਾਫ ਹੈ ਉਹ ਡੇ ਬਾਈ ਡੇ ਇੰਨਾ ਡਾਊਨ ਹੁੰਦਾ ਜਾ ਰਿਹਾ ਹੈ ਕਿ ਉਹ ਆਪਣੇ ਕੀਤੇ ਹੋਏ ਜਿਹੜੇ ਫੈਸਲੇ ਹੈ ਤੇ ਉਹਨਾਂ ਫੈਸਲਿਆਂ ਨੂੰ ਦੁਬਾਰੇ ਉਲਟਾ ਕੇ ਕਹਿੰਦੇ ਆ ਜੀ ਅਸੀਂ ਆਹ ਫੈਸਲਾ ਲੋਕਾਂ ਦੇ ਹੱਕ ਵਿੱਚ ਕਰ ਦਿੱਤਾ। ਅੱਜ ਜਿਹੜਾ ਪੰਜਾਬ ਹੈ ਉਹ ਹਰ ਪੱਖੋਂ ਜਿਹੜਾ ਹੈਗਾ ਪਛੜ ਚੁੱਕਿਆ, ਚਾਹੇ ਲਾ ਐਂਡ ਆਰਡਰ ਦੀ ਸਥਿਤੀ ਹੈ, ਚਾਹੇ ਅਸੀਂ ਕਹਿ ਸਕਦੇ ਹਾਂ ਕਾਨੂੰਨ ਵਿਵਸਥਾ ਜਿਸ ਤਰ੍ਹਾਂ ਦੀ ਬਣੀ ਹੋਈ ਹੈ। ਤੁਸੀਂ ਦੇਖਿਆ ਕੱਲ੍ਹ ਕਿਵੇਂ ਫਿਰੋਜ਼ਪੁਰ ਦੇ ਵਿੱਚ ਦੋ ਸਕੇ ਭੈਣ ਭਰਾ ਤਿੰਨਾਂ ਦਾ ਜਿਹੜਾ ਕਤਲ ਕੀਤਾ ਗਿਆ ਦਿਨ ਦਿਹਾੜੇ ਬਾਜ਼ਾਰ ਦੇ ਵਿੱਚ। ਤੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਪੰਜਾਬ ਦੇ ਲੋਕ ਜਿੱਥੇ ਉਹਨਾਂ ਨੂੰ ਤੇਰਾਂ ਸੀਟਾਂ ਕਹਿੰਦੇ ਸੀ ਵੀ ਸਾਡੀਆਂ ਤੇਰਾਂ ਸੀਟਾਂ ਆਉਣਗੀਆਂ, ਦੂਜੇ ਪਾਸੇ ਜ਼ੀਰੋ ਹੋਊ ਤੇ ਤਿੰਨ ਹੀ ਆਈਆਂ, ਤੇ ਉਹਨਾਂ ਦੀ ਪਰਫਾਰਮੈਂਸ ਦਾ ਇੱਥੋਂ ਪਤਾ ਲੱਗਦਾ। ਦੂਜੀ ਗੱਲ, ਸਰਕਾਰ ਦੀ ਘਬਰਾਹਟ ਦਾ ਇੱਥੋਂ ਵੀ ਪਤਾ ਲੱਗਦਾ ਹੈ ਕਿ ਜਿਹੜੀਆਂ ਉਹ ਪੰਚਾਇਤੀ ਚੋਣਾਂ ਨਹੀਂ ਕਰਾ ਰਹੇ ਲੋਕਤੰਤਰ ਦੇ ਵਿੱਚ, ਜਿਹੜੀਆਂ ਉਹ ਨਗਰ ਨਿਗਮਾਂ ਦੀ ਚੋਣਾਂ ਨਹੀਂ ਕਰਾ ਰਹੇ, ਕਿਉਂ ਲੇਟ ਕਰ ਰਹੇ ਆ? ਉਹ ਇਸ ਕਰਕੇ ਲੇਟ ਕਰ ਰਹੇ ਆ ਕਿਉਂਕਿ ਜਿਹੜਾ ਸਤਾਈ ਤੋਂ ਪਹਿਲਾਂ ਦੀਆਂ ਚੋਣਾਂ ਨੇ ਉਹਦੇ ਵਿੱਚ ਇਹਨਾਂ ਨੂੰ ਹਾਰ ਦਿਖ ਰਹੀ ਹੈ। ਇਸ ਕਰਕੇ ਸਤਾਈ ਤਾਂ ਬੜੀ ਦੂਰ ਹੈ, ਲੇਕਿਨ ਜਿਹੜੀਆਂ ਪਹਿਲਾਂ ਚੋਣਾਂ ਹੋਣਗੀਆਂ ਉਹਦੇ ਵਿੱਚ ਹੀ ਇਹਨਾਂ ਨੂੰ ਬਹੁਤ ਵੱਡੀ ਹਾਰ ਮਿਲ ਜਾਣੀ।